ਭਾਰਤ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਔਰ ਇਹ ਕਾਮਯਾਬੀ ਕੂਟਨੀਤਿਕ ਕਹਿ ਸਕਦੇ ਹੋ ਜਾਂ ਧਾਰਮਿਕ ਕਹਿ ਸਕਦੇ ਹੋ, ਕਿਉਂਕਿ ਬ੍ਰਿਟਨ ਦੇ ਵਿੱਚ ਬਹੁਤ ਵੱਡੀ ਕਾਰਵਾਈ ਹੋਈ ਆ, ਖਾਸ ਕਰਕੇ ਸਿੱਖਾਂ ਦੇ ਖਿਲਾਫ, ਖਾਲਿਸਤਾਨੀਆਂ ਦੇ ਖਿਲਾਫ, ਆਜ਼ਾਦੀ ਪਸੰਦ ਫਰੀਡਮ ਫਾਈਟਰ ਦੇ ਸਾਥ ਬਹੁਤ ਵੱਡੀ ਕਾਰਵਾਈ ਰਿਸ਼ੀ ਸੁਨਕ ਨੇ ਕੀਤੀ ਹੈ। ਹਿੰਦੂ ਧਰਮ ਨਿਭਾਉਂਦੇ ਹੋਏ ਉਹਨੇ ਹਿੰਦੂਆਂ ਦਾ ਸਾਥ ਦਿੱਤਾ ਹੈ ਔਰ ਇਹ ਲੱਗਦਾ ਸੀ ਕਿ ਉਹ ਐਵੇਂ ਕਰੇਗਾ, ਕਿਉਂਕਿ ਉਹ ਇੱਕ ਹਿੰਦੂ ਆ ਤੇ ਹਿੰਦੂਆਂ ਦਾ ਸਾਥ ਉਹ ਦੇ ਰਿਹਾ ਸ਼ੁਰੂ ਤੋਂ ਹੀ, ਤੇ ਉਸਨੇ ਉਹੀ ਕੀਤਾ ਹੈ ਬ੍ਰਿਟਨ ਦੇ ਵਿੱਚ ਰਹਿੰਦੇ ਹੋਏ ਵੀ, ਜਿੱਥੇ ਕਿ ਕੰਟਰੀ ਦੂਸਰਿਆਂ ਦੀ ਆ, ਪਰ ਉਸਨੇ ਆਪਣੇ ਰਿਲੀਜਨ ਨੂੰ ਪਹਿਲ ਦਿੱਤੀ ਹੈ ਤੇ ਬਹੁਤ ਸਾਰੇ ਜੋ ਖਾਲਿਸਤਾਨੀ ਆ, ਉਹਨਾਂ ਦੇ ਉੱਪਰ ਬਹੁਤ ਸਖਤ ਕਾਰਵਾਈ ਕੀਤੀ ਹੈ। ਵੀਡੀਓ ਨੂੰ ਦੇਖਿਓ ਜੇ, ਸ਼ੇਅਰ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਬਾਈ। ਤਾਂ ਰਿਸ਼ੀ ਸੁਨਕ ਨੇ ਹੁਣੇ ਤਾਜ਼ੇ ਤਾਜ਼ੀ ਕਾਰਵਾਈ ਕੀਤੀ, ਤਕਰੀਬਨ ਪੰਜ ਸੌ ਤਕਰੀਬਨ ਪੰਜ ਸੌ ਬੈਂਕ ਅਕਾਊਂਟ ਜੋ ਹੈ ਸੀਜ਼ ਕਰ ਦਿੱਤੇ ਆ। ਉਹਨਾਂ ਵਿੱਚੋਂ ਕੁਝ ਅਕਾਊਂਟ ਡਾਇਰੈਕਟ ਖਾਲਿਸਤਾਨੀ ਲੋਕਾਂ ਦੇ ਆ ਔਰ ਕੁਝ ਸਪੋਰਟਰਾਂ ਦੇ ਆ। ਇਹ ਕਹਿ ਕੇ ਕਿ ਇਹ ਖਾਲਿਸਤਾਨੀ ਫੰਡਿੰਗ ਹੋ ਰਹੀ ਹੈ ਇਸ ਨਾਮ ਤੇ ਇਹਨਾਂ ਅਕਾਊਂਟਾਂ ਤੋਂ, ਇਹ ਕਹਿ ਕੇ ਉਹਨਾਂ ਨੂੰ ਸੀਜ਼ ਕਰ ਦਿੱਤਾ ਗਿਆ ਵਾ। ਤੇ ਇਸ ਸੰਬੰਧ ਵਿੱਚ ਰਿਸ਼ੀ ਸੁਨਕ ਦੀ ਏਜੰਸੀਆਂ ਅਮਰੀਕਾ ਦੇ ਸੰਪਰਕ ਵਿੱਚ ਵੀ ਰਹਿ ਰਹੀਆਂ ਵਾ, ਕਿਉਂਕਿ ਲੱਗਦਾ ਉਹਨਾਂ ਨੂੰ ਕਿ ਇਹਨਾਂ ਅਕਾਊਂਟਾਂ ਤੇ ਕਾਰਵਾਈ ਤੋਂ ਬਾਅਦ ਹਵਾਲਾ ਦੇ ਜ਼ਰੀਏ ਪੈਸਾ ਇੱਧਰ ਉੱਧਰ ਹੋ ਸਕਦਾ ਵਾ। ਇਹ ਸਾਰਾ ਪੈਸਾ ਖਾਲਿਸਤਾਨ ਰੈਫਰੈਂਡਮ ਦੇ ਕੰਮ ਆਉਣ ਦੇ ਲਈ ਕੁਝ ਕਲੈਕਸ਼ਨ ਇੱਧਰ ਉੱਧਰ ਹੁੰਦਾ ਵਾ ਔਰ ਇਹਦੇ ਚ ਵੀਹ ਕਰੋੜ ਰੁਪਇਆ ਇੱਕ ਖਾਲਿਸਤਾਨੀ ਦੇ ਅਕਾਊਂਟ ਵਿੱਚ ਸੀ, ਜੋ ਕਿ ਹੁਣ ਜੋ ਨੈਕਸਟ ਮੰਥ ਰੈਫਰੈਂਡਮ ਹੋਣਾ ਵਾ, ਉਸ ਦੇ ਲਈ ਯੂਜ਼ ਹੋਣਾ ਸੀ। ਤੇ ਇਹ ਬਹੁਤ ਵੱਡੀ ਕਾਰਵਾਈ ਰਿਸ਼ੀ ਸੁਨਕ ਨੇ ਕੀਤੀ ਹੈ ਸਿੱਖਾਂ ਦੇ ਖਿਲਾਫ, ਆਜ਼ਾਦੀ ਪਸੰਦ ਲੋਕਾਂ ਦੇ ਖਿਲਾਫ, ਫਰੀਡਮ ਫਾਈਟਰ ਦੇ ਖਿਲਾਫ ਇੱਕ ਤਾਜ਼ਾ ਔਰ ਵੱਡੀ ਕਾਰਵਾਈ ਹਿੰਦੂ ਧਰਮ ਨਿਭਾਉਂਦੇ ਹੋਏ ਹਿੰਦੂਆਂ ਦਾ ਸਾਥ ਦੇਣ ਦੇ ਲਈ। ਇਹਦੇ ਨਤੀਜੇ ਅੱਗੇ ਜਾ ਕੇ ਪਤਾ ਚੱਲੂਗਾ ਕਿ ਕੀ ਨਤੀਜੇ ਨਿਕਲਦੇ ਆ ਔਰ ਉਥੋਂ ਦਾ ਜੋ ਸਿਸਟਮ ਹੈ, ਉਹ ਇਹਦੇ ਖਿਲਾਫ ਕਿਸ ਤਰੀਕੇ ਨਾਲ ਕਾਰਵਾਈ ਕਰਦਾ ਵਾ, ਕਿਉਂਕਿ ਜ਼ਰੂਰੀ ਨਹੀਂ ਕਿ ਅਗਰ ਪ੍ਰਧਾਨ ਮੰਤਰੀ ਇਹ ਕਹਿ ਰਿਹਾ, ਇਹ ਕਰ ਰਿਹਾ ਤੇ ਸਾਰਾ ਸਰਵਿਸ, ਸਾਰਾ ਸਿਸਟਮ ਉਵੇਂ ਹੀ ਚੱਲੂਗਾ। ਪਰ ਇਹ ਇੱਕ ਵੱਡੀ ਕਾਰਵਾਈ ਰਿਸ਼ੀ ਸੁਨਕ ਵੱਲੋਂ ਸਿੱਖਾਂ ਦੇ ਖਿਲਾਫ ਕੀਤੀ ਗਈ ਹੈ ਔਰ ਇਸ ਤੋਂ ਪਹਿਲਾਂ ਵੀ ਇਹ ਅਹ, ਉਸਨੇ ਆਪਣੇ ਹਿੰਦੂ ਹੋਣ ਦਾ ਸਬੂਤ ਉਸ ਸਮੇਂ ਵੀ ਦਿੱਤਾ ਸੀ, ਜਦੋਂ ਇੱਕ ਖਾਲਿਸਤਾਨੀ ਗਰਮ ਖਿਆਲੀ ਦੀ ਹੱਤਿਆ ਕੀਤੀ ਗਈ ਅਹ, ਯੂਰੇਨੀਅਮ ਦੇ ਨਾਲ। ਇੱਕ ਸ- ਬਹੁਤ ਹੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਹੱਤਿਆ ਕੀਤੀ ਗਈ, ਕਤਲ ਕੀਤਾ ਗਿਆ। ਉਸ ਨੂੰ ਵੀ ਬਿਨਾਂ ਕਿਸੇ ਤਹਿਕੀਕਾਤ ਤੋਂ।
ਨੈਚੁਰਲ ਡੈਥ, ਕੈਂਸਰ ਨਾਲ ਨੈਚੁਰਲ ਡੈਥ ਕਰਕੇ ਦਿਖਾ ਕੇ, ਡਿਕਲੇਅਰ ਕਰਕੇ ਉਹ ਫਾਈਲ ਨੂੰ ਬੰਦ ਕੀਤਾ ਗਿਆ, ਜਦ ਕਿ ਸ਼ਰੇਆਮ ਸਭ ਨੂੰ ਸਾਹਮਣੇ ਪਤਾ ਹੈ ਕਿ ਇਹ ਇੱਕ ਸੁਨਿਯੋਜਿਤ ਕਤਲ ਸੀਗਾ। ਜਿਵੇਂ ਬ੍ਰਿਟਨ ਦੇ, ਜਿਵੇਂ ਇੰਗਲੈਂਡ ਦੇ ਵਿੱਚ ਕੀਤਾ ਗਿਆ ਨਿੱਜਰ ਦਾ, ਉਵੇਂ ਹੀ ਖੰਡਾ ਦਾ ਕਤਲ ਸੀਗਾ ਔਰ ਉਵੇਂ ਹੀ ਪੰਨੂ ਦਾ ਜਿਵੇਂ ਕਰਨਾ ਚਾਹੁੰਦੇ ਸੀ, ਉਹੀ ਸਿਸਟਮ ਇੱਥੇ ਵਰਤਿਆ ਗਿਆ। ਲੇਕਿਨ ਰਿਸ਼ੀ ਸੁਨਕ, ਜੋ ਕਿ ਇੱਕ ਬ੍ਰਾਹਮਣ ਹੈ, ਹਿੰਦੂ ਹੈ, ਉਸਨੇ ਆਪਣੇ ਹਿੰਦੂ ਭਰਾਵਾਂ ਦੇ ਨਾਲ ਇੱਕ ਵੱਡਾ ਦੋਸਤੀ ਨਿਭਾਈ ਹੈ, ਪਰ ਸਿੱਖਾਂ ਦੇ ਨਾਲ ਇੱਕ ਵੱਡਾ ਧਰੋਹ ਕਮਾਉਣ ਦੀ ਕੋਸ਼ਿਸ਼ ਕੀਤੀ, ਖਿਲਾਫ ਕਾਰਵਾਈ ਕੀਤੀ ਆ। ਹਾਲਾਂਕਿ ਬ੍ਰਿਟਨ ਸਿੱਖਾਂ ਦਾ ਦੇਣਦਾਰ ਹੈ, ਲੇਕਿਨ ਫਿਰ ਵੀ ਉਹ ਸਿੱਖਾਂ ਦੇ ਖਿਲਾਫ ਉਤਰਿਆ। ਸ਼ਾਇਦ ਉਹਦੇ ਨਿਯਮ, ਉਹਦੇ ਕਾਨੂੰਨ ਜਦੋਂ ਸਾਹਮਣੇ ਆਉਣਗੇ, ਉਦੋਂ ਪਤਾ ਲੱਗੂ ਕਿ ਇਹਦਾ ਰੀਜਨ ਕੀ ਰਿਹਾ। ਪਰ ਪੰਜ ਸੌ ਅਕਾਊਂਟ ਸੀਜ਼ ਕੀਤਾ ਗਿਆ ਬ੍ਰਿਟਨ ਵੱਲੋਂ। ਇਹ ਇੱਕ ਵੱਡੀ ਖਬਰ ਹੈ। ਖਾਸ ਖਾਲਿਸਤਾਨੀ ਸਿੱਖਾਂ ਦੇ ਉੱਪਰ ਵੱਡੀ ਕਾਰਵਾਈ ਕੀਤੀ ਬ੍ਰਿਟਨ ਦੀ ਰਿਸ਼ੀ ਸੁਨਕ ਸਰਕਾਰ ਨੇ।